ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਲੋਕ ਪੰਜਾਬ ਤੇ ਕਬਜ਼ਾ ਕਰ ਲੈਣਗੇ, ਪੰਜਾਬੀਅਤ ਨੂੰ ਖਤਮ ਕਰ ਦੇਣਗੇ ਇਹ ਲੋਕ। ਇਹ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਜਾਣੀ ਹੈ, ਇੱਥੇ ਕੋਈ ਪੱਗ ਨਹੀਂ ਦਿਖਣੀ। ਇਹ ਇਹੋ ਜਿਹਾ ਬਿਆਨ ਕੌਣ ਦੇ ਰਿਹਾ ਹੈ? ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਅੱਜ ਕੱਲ੍ਹ ਉਮੀਦਵਾਰ ਨੇ ਕਾਂਗਰਸ ਦੇ ਸੰਗਰੂਰ ਤੋਂ। ਇਹ ਕਿਸ ਬਾਰੇ ਬਿਆਨ ਦੇ ਰਹੇ ਨੇ? ਭਈਆਂ ਬਾਰੇ, ਉੱਤਰ ਪ੍ਰਦੇਸ਼ ਅਤੇ ਬਿਹਾਰ ਦੇ ਪ੍ਰਵਾਸੀਆਂ ਬਾਰੇ ਇਹ ਵਿਵਾਦਗ੍ਰਸਤ ਬਿਆਨ ਦਿੱਤਾ ਹੈ ਸੁਖਪਾਲ ਸਿੰਘ ਖਹਿਰਾ ਨੇ। ਰਾਜਾ ਵੜਿੰਗ ਨੇ ਇਹਦਾ ਕੀ ਜਵਾਬ ਦਿੱਤਾ ਹੈ? ਸੁਨੀਲ ਜਾਖੜ ਨੇ ਕੀ ਕਿਹਾ ਹੈ? ਹੋਰ ਲੋਕਾਂ ਨੇ ਕੀ ਕਿਹਾ ਹੈ? ਭਗਵੰਤ ਮਾਨ ਨੇ ਕੀ ਕਿਹਾ ਹੈ? ਇਹ ਸਾਰੀਆਂ ਗੱਲਾਂ ਇਸ ਵੀਡੀਓ 'ਚ ਆਪਾਂ ਕਰਨੀਆਂ ਨੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਹਾਂ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਹੁਣ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਕੀਤੀ ਹੋਈ ਹੈ, ਉਹ ਆਪਾਂ ਅਖੀਰ 'ਚ ਜਾ ਕੇ ਕਰਨੀ ਹੈ। ਉਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਹੈ, ਚੋਣ ਮਨੋਰਥ ਪੱਤਰ, ਉਹਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ, ਪਰ ਵਿਵਾਦ ਦੇ ਵਿੱਚ ਅੱਜ ਕੱਲ੍ਹ ਖਹਿਰਾ ਆਇਆ। ਪਹਿਲਾਂ ਸੁਖਪਾਲ ਖਹਿਰਾ ਦੀ ਗੱਲ, ਇਹ ਕਿਵੇਂ ਹੋਇਆ? ਸੁਨਾਮ ਦੇ ਲਾਗੇ ਇੱਕ ਪਿੰਡ ਹੈ ਖੇਤਲਾ, ਉੱਥੇ ਕਿਤੇ ਬੋਲ ਰਹੇ ਸੀ ਚੋਣ ਰੈਲੀ 'ਚ, ਉੱਥੇ ਗੱਲ ਕਰਤੀ ਕਿ ਭਗਵੰਤ ਮਾਨ ਜਿਹੜਾ ਕਹਿ ਰਿਹਾ ਨਾ ਨੌਕਰੀਆਂ ਸਰਕਾਰੀ ਦੇ ਰਹੇ ਆ, ਦੱਸੋ ਕਿੱਥੇ ਦਿੱਤੀਆਂ ਨੇ? ਤੁਹਾਨੂੰ ਕਿਸੇ ਨੇ ਦਿੱਤੀ ਹੈ ਨੌਕਰੀ ਸਰਕਾਰੀ? ਕਿਹੜਾ ਤੁਹਾਡੇ ਚੋਂ ਸਰਕਾਰੀ ਨੌਕਰੀ ਵਾਲਾ? ਵੈਸੇ ਚੋਣ ਰੈਲੀ 'ਚ ਕਿਹੜਾ ਸਰਕਾਰੀ ਨੌਕਰੀ ਵਾਲਾ ਜਾਂਦਾ, ਉਹ ਵੀ ਗਰਮੀ 'ਚ। ਖੈਰ, ਉਹਨਾਂ ਨੇ ਗੱਲ ਕਰਨੀ ਸੀ। ਉਹ ਕਹਿੰਦੇ ਨੌਕਰੀਆਂ ਵੀ ਬਾਹਰਲਿਆਂ ਨੂੰ, ਦਿੱਲੀ ਵਾਲਿਆਂ ਨੂੰ, ਰਾਜਸਥਾਨੀਆਂ ਨੂੰ, ਹਰਿਆਣਾ ਵਾਲਿਆਂ ਨੂੰ, ਇਸ ਤਰ੍ਹਾਂ ਦੇ ਸੰਦਰਭ 'ਚ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ। ਉਹ ਕਹਿੰਦੇ ਇਹ ਲੋਕ ਪੰਜਾਬ ਤੇ ਕਬਜ਼ਾ ਕਰਕੇ ਪੰਜਾਬੀਅਤ ਨੂੰ ਖਤਮ ਕਰ ਦੇਣਗੇ। ਜਿਨ੍ਹਾਂ ਲੋਕਾਂ ਨੇ ਨੌਕਰੀਆਂ ਲਈਆਂ ਨੇ ਉਹਨਾਂ ਦੀ ਗੱਲ, ਜਾਣੀ ਕਿ ਗੈਰ ਪੰਜਾਬੀ, ਉਹਨਾਂ ਬਾਰੇ ਗੱਲ ਕਰ ਰਹੇ ਨੇ। ਪੰਜਾਬ ਤਾਂ ਪੰਜਾਬੀਆਂ ਦਾ ਹੈ, ਸੁਖਪਾਲ ਸਿੰਘ ਖਹਿਰਾ ਕਹਿੰਦੇ ਇੱਥੇ ਤਾਂ ਗੈਰ ਪੰਜਾਬੀਆਂ ਨੂੰ ਵੋਟ ਦਾ ਅਧਿਕਾਰ ਵੀ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਉਹਨਾਂ ਨੂੰ ਪੰਜਾਬ 'ਚ ਆਹ ਜਿਹੜੀਆਂ ਨੌਕਰੀਆਂ ਦਿੱਤੇ ਨੇ, ਨੌਕਰੀਆਂ ਦੇਣੀਆਂ ਚਾਹੀਦੀਆਂ ਨੇ, ਨਾ ਹੀ ਘਰ ਬਣਾਉਣ ਦੇਣਾ ਚਾਹੀਦਾ। ਤੇ ਉਹ ਕਹਿੰਦੇ ਇੱਕ ਗੱਲ ਜਿਹੜੀ ਤੇ ਜ਼ੋਰ ਦਿੱਤਾ, ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਜ਼ਮੀਨ ਜਾਇਦਾਦ ਖਰੀਦਣ ਉੱਤੇ ਰੋਕ ਲਾਉਣ ਲਈ ਕਾਨੂੰਨ ਬਣਨਾ ਚਾਹੀਦਾ।
ਇਹ ਉਹਨਾਂ ਨੇ ਕਿਹਾ। ਕਹਿੰਦੇ ਜੇ ਨਹੀਂ ਕਰੋਗੇ ਤਾਂ ਪੰਜਾਬ 'ਚ ਸਿੱਖਾਂ ਦੀ ਗਿਣਤੀ ਘਟ ਜੂ, ਸਾਨੂੰ ਤਾਂ ਪੱਗ ਵਾਲੇ ਦਿਖਣੇ ਨਹੀਂ, ਇਹ ਕਹਿੰਦੇ ਨੇ। ਤੇ ਤਰਕ ਨੂੰ ਆਪਣੇ ਨੂੰ ਸਪੋਰਟ ਕਰਨ ਲਈ ਉਹਨਾਂ ਨੇ ਹਿਮਾਚਲ, ਉੱਤਰਾਖੰਡ, ਗੁਜਰਾਤ, ਰਾਜਸਥਾਨ, ਹੋਰ J&K, ਕਈ ਥਾਵਾਂ ਤੇ ਉਹਨਾਂ ਨੇ ਕਿਹਾ ਇਹ ਹਿਮਾਚਲ ਤੇ ਹੋਰ ਰਾਜਾਂ ਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਨੇ, ਬਿਲਕੁਲ ਹੈਗੇ ਨੇ। ਇੱਥੇ ਮੈਂ ਤੁਹਾਨੂੰ ਦੱਸ ਦਿੰਦਾ, ਕੱਲਾ ਹਿਮਾਚਲ ਨਹੀਂ, ਹਿਮਾਚਲ ਤਾਂ ਤੁਸੀਂ ਖਰੀਦ ਹੀ ਨਹੀਂ ਸਕਦਾ ਬਾਹਰਲਾ ਬੰਦਾ ਜਾ ਕੇ, ਬਹੁਤ ਫਾਰਮੈਲਿਟੀਜ਼ ਨੇ, ਐਗਰੀਕਲਚਰ ਲੈਂਡ ਬਹੁਤ ਔਖੀ ਹੈ ਲੈਣੀ। ਗੁਜਰਾਤ ਦੇ ਵਿੱਚ ਵੀ ਇਸ ਤਰ੍ਹਾਂ ਹੈ, ਨਾਨ ਐਗਰੀਕਲਚਰਿਸਟ ਕੋਈ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ। ਉੱਤਰਾਖੰਡ ਵਾਲਿਆਂ ਨੇ ਵੀ ਕਹਿਤਾ, ਸ਼ਰਤ ਲਾਤੀ 5 ਸਾਲ ਦੀ। ਸੋ ਇੱਥੇ ਵੀ ਇਹੋ ਜਿਹਾ ਕੁਝ ਹੋਣਾ ਚਾਹੀਦਾ ਹੈ, ਸੁਖਪਾਲ ਸਿੰਘ ਖਹਿਰਾ ਦਾ ਇਹ ਕਹਿਣਾ ਹੈ। ਤੇ ਜਦੋਂ ਹੁਣ ਇਹ ਸਾਰੇ ਬਿਆਨ ਜਦੋਂ ਆ ਗਿਆ, ਚੋਣ ਦਾ ਵਕਤ ਹੈ ਔਰ ਲੁਧਿਆਣੇ ਤੋਂ ਲੜ ਰਹੇ ਰਾਜਾ ਵੜਿੰਗ, ਲੁਧਿਆਣੇ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਬਹੁਤ ਹੈ। ਭਾਵੇਂ ਕਿ ਉਹਨਾਂ ਨੇ ਇਹ ਕਿਹਾ ਸੁਖਪਾਲ ਸਿੰਘ ਖਹਿਰਾ ਨੇ ਕਿ ਗੈਰ ਪੰਜਾਬੀਆਂ ਨੂੰ ਜ਼ਮੀਨ ਜਾਇਦਾਦ ਖਰੀਦਣ ਤੇ ਜਿਵੇਂ ਬਾਕੀਆਂ ਨੇ ਪਾਬੰਦੀ ਲਾਈ ਹੈ ਉਹ ਲਾਓ, ਲੇਕਿਨ ਅੱਜ ਕੱਲ੍ਹ ਕੌਣ ਉਸ ਤਰ੍ਹਾਂ ਬਿਆਨ ਜਿਹੜਾ ਹੈ ਦੇਖਦਾ? ਲੋਕ ਤਾਂ ਬਿਆਨ ਉਵੇਂ ਦੇਖਦੇ ਨੇ, ਉਸ ਐਨਕ ਨਾਲ ਦੇਖਦੇ ਨੇ ਜਿਹਦੇ ਨਾਲ ਚੋਣ 'ਚ ਫਾਇਦਾ ਹੋਵੇ, ਤੇ ਬਸ ਉਸ ਦੇ ਵਿੱਚ ਉਹਨਾਂ ਨੇ ਦੇਖਿਆ ਜਿਹੜੇ ਲੋਕ ਲੱਗੇ ਹੋਏ ਨੇ ਚੋਣ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਾਡੇ ਸੂਬੇ ਦੇ ਜਿਹੜੇ ਮੁੱਖ ਮੰਤਰੀ ਸਾਹਿਬ, ਉਹ ਕਹਿੰਦੇ ਕਮਾਲ ਹੈ, ਇਹ ਤਾਂ ਜਿਹੜਾ ਸਾਡਾ ਸੂਬਾ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲਾ ਸੂਬਾ ਹੈ। ਇਹਦੇ 'ਚ ਤਾਂ ਅਸੀਂ ਤਾਂ ਲੰਗਰ ਛਕਾਉਣ ਵੇਲੇ ਕਿਸੇ ਨੂੰ ਪੁੱਛਦੇ ਹਾਂ ਕਿ ਤੂੰ ਬਈ ਇਹ ਕਿੱਥੋਂ ਆਇਆ, ਅਸੀਂ ਤਾਂ ਨਹੀਂ ਕੁਛ ਕਰਦੇ। ਇਹ ਲੋਕ ਕਿਵੇਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੇ ਨੇ? ਤੇ ਇਸੇ ਕਿਸਮ ਦਾ ਬਿਆਨ ਜਿਹੜਾ ਹੈ ਉਹ ਦਿੱਤਾ ਸੁਨੀਲ ਜਾਖੜ ਨੇ। ਕਹਿੰਦੇ ਇਹ ਗੱਲ ਪਹਿਲਾਂ ਵੀ ਹੋਈ ਸੀ, ਇਹਨਾਂ ਦੀ ਆਦਤ ਹੈ, ਪਹਿਲਾਂ ਚੰਨੀ ਨੇ ਕਿਹਾ ਸੀ ਭਈਆਂ ਨੂੰ ਬਾਹਰ ਕੱਢੋ ਤੇ ਉਹਦਾ ਕੀ ਹਾਲ ਹੋਇਆ ਸੀ। ਇਹਨੇ ਵੀ ਇਹ ਗੱਲ ਗਲਤੀ ਕੀਤੀ ਹੈ, ਇਹ ਗੱਲ ਸੁਨੀਲ ਜਾਖੜ ਨੇ ਕਹੀ। ਇਹ ਚਲੋ ਵਿਰੋਧੀਆਂ ਨੇ ਕਹਿਣਾ ਹੈ, ਲੇਕਿਨ ਰਾਜਾ ਵੜਿੰਗ ਨੇ ਕਿਹਾ ਕਿ ਜੀ ਇਹ ਸਾਡਾ ਤਾਂ ਮਸਲਾ ਹੀ ਨਹੀਂ, ਸਾਡੀ ਤਾਂ ਇਹ ਗੱਲ ਹੀ ਨਹੀਂ, ਪਾਰਟੀ ਦਾ ਸਟੈਂਡ ਹੀ ਨਹੀਂ ਹੈ। ਉਹਨੇ ਵੀ ਕਿਹਾ, ਕੱਲ੍ਹ ਇੱਕ ਮੀਟਿੰਗ ਸੀ, ਸਾਬਕਾ ਸਪੀਕਰ ਆਏ ਸੀ ਰਾਣਾ ਕੇਪੀ ਸਿੰਘ, ਉਹਨੇ ਵੀ ਕਿਹਾ, ਉਹਨਾਂ ਨੇ ਜਿਹੜੀ ਪੱਲਾ ਝਾੜ ਲਿਆ ਕਿ ਇਹ ਸੁਖਪਾਲ ਸਿੰਘ ਖਹਿਰਾ ਕਹਿ ਰਿਹਾ ਹੈ। ਹੁਣ ਸੁਖਪਾਲ ਸਿੰਘ ਖਹਿਰਾ ਨੇ ਕਿਉਂ ਕਿਹਾ, ਕੀ ਕਾਰਨ ਹੈ, ਇਹ ਸਾਰੀਆਂ ਗੱਲਾਂ ਬਾਅਦ ਚ ਨੇ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਇਹ ਸਾਰੇ ਬਿਆਨ ਆ ਗਏ ਸੁਖਪਾਲ ਸਿੰਘ ਖਹਿਰਾ ਦੇ ਵਿਰੁੱਧ, ਤੇ ਉਹਨਾਂ ਨੇ ਫਿਰ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਦੇਖੋ, ਮੈਂ ਕਦੋਂ ਕਿਹਾ ਯੂਪੀ ਜਾਂ ਬਿਹਾਰ ਤੋਂ ਆਉਣ ਵਾਲੇ ਭਈਆਂ ਨੂੰ। ਤੇ ਮੈਂ ਤਾਂ ਇਹ ਕਿਹਾ ਕਿ ਜਿਹੜੇ ਗੈਰ ਪੰਜਾਬੀ ਬਾਹਰੋਂ ਆ ਕੇ ਜ਼ਮੀਨਾਂ ਖਰੀਦ ਰਹੇ, ਉਹਨਾਂ ਦੀ ਗੱਲ ਕੀਤੀ ਹੈ। ਇਹ ਕਹਿੰਦੇ ਮੈਂ ਪਹਿਲਾਂ ਵੀ ਕਰ ਰਿਹਾ, ਹਿਮਾਚਲ ਵਾਲੇ ਵੀ ਤਾਂ ਬਣਾਈ ਬੈਠੇ ਨੇ ਤੇ ਹੋਰ ਸੂਬੇ ਵੀ ਬਣਾਈ ਬੈਠੇ ਨੇ, ਸਾਨੂੰ ਵੀ ਇਹ ਕਾਨੂੰਨ ਬਣਾਉਣਾ ਚਾਹੀਦਾ ਹੈ, ਇਹ ਗੱਲ ਕੀਤੀ ਹੈ। ਵੈਸੇ ਖਹਿਰਾ ਸਾਹਿਬ ਨੂੰ ਇਸ ਗੱਲ ਦਾ ਤਾਂ ਇਲਮ ਹੈ, ਸਭ ਨੂੰ ਇਲਮ ਹੈ ਕਿ ਅੱਜ ਦੇ ਇਹਨਾਂ ਦਿਨਾਂ 'ਚ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਹੈ, ਜੂਨ ਦਾ ਪਹਿਲਾ ਹਫ਼ਤਾ, ਤੁਸੀਂ ਕਦੇ ਰੇਲਵੇ ਸਟੇਸ਼ਨਾਂ ਤੇ ਜਾ ਕੇ ਦੇਖੋ ਤਾਂ ਸਹੀ ਕਿਵੇਂ ਲੋਕ ਉਡੀਕ ਰਹੇ ਹੁੰਦੇ ਨੇ ਤੇ ਕਿਵੇਂ ਲਾਲਚ ਦੇ ਰਹੇ ਹੁੰਦੇ ਨੇ, ਮਹਿਮਾਨਾਂ ਵਾਂਗੂ ਉਡੀਕ ਰਹੇ ਹੁੰਦੇ ਨੇ ਭਈਆਂ ਨੂੰ ਵੀ ਆਓ ਸਾਡੇ ਪਿੰਡ ਆਓ, ਤੁਹਾਨੂੰ ਆਹ ਦੇਵਾਂਗੇ, ਕੂਲਰ ਦੇਵਾਂਗੇ, ਮੋਬਾਈਲ ਦੇਵਾਂਗੇ, ਪਤਾ ਨਹੀਂ ਕੀ ਕੀ ਲਾਲਚ ਦਿੱਤੇ ਜਾਂਦੇ ਨੇ। ਉਹ ਕਿਵੇਂ ਕਹਿ ਸਕਦੇ ਨੇ? ਜਿਵੇਂ ਵਰਕ ਫੋਰਸ ਦੀ ਸਾਨੂੰ ਲੋੜ ਹੈ, ਉਵੇਂ ਸਾਡੇ ਬੰਦਿਆਂ ਦੀ ਕੈਨੇਡਾ ਨੂੰ ਲੋੜ ਹੈ। ਉੱਥੇ ਵੀ ਅਸੀਂ ਜਾਂਦੇ ਹਾਂ। ਅਸੀਂ ਕਲਕੱਤੇ, ਅਸੀਂ ਬੰਬੇ, ਅਸੀਂ ਇੰਦੌਰ, ਕਿੰਨਿਆਂ ਥਾਵਾਂ ਤੇ ਵੱਡੇ ਵੱਡੇ ਟਰਾਂਸਪੋਰਟਰ ਬਣੇ ਨੇ ਪੰਜਾਬੀ। ਇਹ ਇਸ ਤਰ੍ਹਾਂ ਦੇ ਬਿਆਨ ਉਹਨਾਂ ਤੇ ਕਿਸ ਤਰ੍ਹਾਂ ਦਾ ਅਸਰ ਪਾਉਂਦੇ ਨੇ, ਬਹੁਤ ਐਂਗਲ ਨੇ ਸੋਚਣ ਵਾਲੇ ਦੁਨੀਆ ਭਰ 'ਚ ਵੀ ਇਹ ਇਸ ਦੋਨੇ ਤਰ੍ਹਾਂ ਹੁੰਦੀਆਂ ਨੇ। ਟਰੰਪ ਵਰਗਾ ਜਦੋਂ ਵਾਈਟ ਦੀ ਗੱਲ ਕਰਦਾ, ਅੱਜ ਕਿਊਬੈਕ ਦੇ ਵਿੱਚ ਕੈਨੇਡਾ 'ਚ ਦੇਖਿਆ, ਉੱਥੇ ਫਰੈਂਚ ਬੋਲਣ ਵਾਲੇ ਦੀ ਗੱਲ ਹੁੰਦੀ ਹੈ, ਕਰਦੇ ਨੇ ਲੋਕ, ਇਹ ਨਹੀਂ ਗੱਲ ਹੈ, ਸਾਡੇ ਵੀ ਹੁੰਦੀ ਹੈ। ਸਾਡੇ ਬੁੱਧੀਜੀਵੀਆਂ ਨੇ ਕੀਤੀ ਹੈ, ਜਸਵੰਤ ਸਿੰਘ ਕੰਵਲ ਨੇ ਕੀਤੀ ਹੈ, ਐਡਾ ਵੱਡਾ ਲੇਖਕ ਸੀ, ਇਹ ਨਹੀਂ ਗੱਲ ਨਹੀਂ ਹੁੰਦੀ। ਤੇ ਹੁਣ ਤਾਂ ਚੋਣ ਮਨੋਰਥ ਪੱਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਗੱਲ ਲਿਆਤੀ ਤੇ ਉਹਨਾਂ ਦਾ ਮੈਂ ਜਿਹੜਾ ਇਹ ਹੈ ਨਾ ਹਿੱਸਾ ਕਿ ਪੰਜਾਬੀਆਂ ਦੇ ਵਿਸ਼ੇਸ਼ ਹਿੱਤਾਂ ਦੀ ਰਾਖੀ ਕਰਨਾ, ਉਹਦੇ 'ਚ ਉਹਨਾਂ ਦੇ ਅਖੀਰਲਾ ਜਿਹੜਾ ਪੁਆਇੰਟ ਦਿੱਤਾ ਹੈ, ਉਹਦੇ 'ਚ ਉਹਨਾਂ ਨੇ ਲਿਖਿਆ ਆਪਦੇ ਚੋਣ ਮੈਨੀਫੈਸਟੋ 'ਚ, ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਦੀ ਲੁੱਟ ਖਸੁੱਟ ਰੋਕਣ ਲਈ ਕਾਨੂੰਨ ਬਣਾ ਕੇ ਲਾਜ਼ਮੀ ਕੀਤਾ ਜਾਵੇਗਾ ਕਿ ਕੋਈ ਬਾਹਰਲੇ ਸੂਬਿਆਂ ਦੇ ਲੋਕ ਪੰਜਾਬ ਵਿੱਚ ਖੇਤੀਬਾੜੀ ਯੋਗ ਜ਼ਮੀਨ ਨਾ ਖਰੀਦ ਸਕਣ। ਇਹੀ ਗੱਲ ਸੁਖਪਾਲ ਸਿੰਘ ਖਹਿਰਾ ਨੇ ਵੀ ਹੋਈ ਹੈ, ਉਹੀ ਗੱਲ ਚੋਣ ਮੈਨੀਫੈਸਟੋ ਦੇ ਵਿੱਚ ਹੈ। ਲੇਕਿਨ ਸੁਖਪਾਲ ਸਿੰਘ ਖਹਿਰਾ ਦੇ ਲੋਕ ਇਹ ਕਹਿ ਕੇ ਮਗਰ ਪੈ ਗਏ ਕਿ ਇਹ ਪ੍ਰਵਾਸੀਆਂ ਦੇ ਖਿਲਾਫ ਹੈ, ਇਹ ਭਈਆਂ ਨੂੰ ਰੋਕ ਰਿਹਾ ਹੈ। ਇਹ ਸਿਆਸਤ ਹੈ, ਇਹਨੂੰ ਤਰੋੜਨਾ ਮਰੋੜਨਾ ਕਹਿੰਦੇ ਨੇ। ਅੱਜ ਕੱਲ੍ਹ ਤਾਂ ਵੈਸੇ ਬਹੁਤ ਔਖਾ ਹੈ ਡਿਸਟੋਰਟ ਕਰਨਾ ਨਿਊਜ਼ ਦਾ। ਮੀਡੀਆ ਜਿਹੜੇ ਆ ਉਹ ਰਿਕਾਰਡਡ ਹੁੰਦਾ ਹੈ। ਪਹਿਲਾਂ ਤਾਂ ਇਕੱਲੇ ਅਖਬਾਰਾਂ 'ਚ ਕਹਿ ਦਿੰਦੇ ਸੀ, ਲੇਕਿਨ ਅੱਜ ਵੀ ਲੋਕ ਕਹਿੰਦੇ ਨੇ। ਪਰ ਹੁਣ ਇਹ ਮਸਲਾ ਇੰਨਾ ਸੌਖਾ ਨਹੀਂ, ਇਹਨੂੰ ਸਮਝਣ ਦੀ ਲੋੜ ਹੈ ਕਿ ਕੌਣ ਪੰਜਾਬੀਅਤ ਨੂੰ ਖਤਮ ਕਰ ਰਿਹਾ ਹੈ, ਪੰਜਾਬੀਅਤ ਨੂੰ ਖਤਰਾ ਕੀਹਤੋਂ ਹੈ, ਪੱਗਾਂ ਜਿਹੜੀਆਂ ਨਹੀਂ ਦਿਖਣੀਆਂ, ਸਿੱਖਾਂ ਦੀ ਗਿਣਤੀ ਕਿਵੇਂ ਘਟਣੀ ਹੈ। ਸਿੱਖਾਂ ਦੀ ਗਿਣਤੀ ਜਿਵੇਂ ਹਰਨਾਮ ਸਿੰਘ ਧੂਮਾ ਕਹਿੰਦਾ ਹੈ, ਪੰਜ ਪੰਜ ਬੱਚੇ ਪੈਦਾ ਕਰਕੇ ਵਧਾਉਣੀ ਹੈ, ਕਿਵੇਂ ਵਧਣੀ ਹੈ? ਜਾਂ ਇੱਥੇ ਰੁਜ਼ਗਾਰ ਦੇ ਕੇ ਸਿੱਖਾਂ ਨੂੰ ਪੰਜਾਬ 'ਚ ਰੋਕਣਾ ਕਿ ਨਾ ਬੱਚੇ ਜਾਣ। ਪੱਗਾਂ ਦਾ ਕੌਣ ਲੈ ਕੇ ਆਊਗਾ, ਕੌਣ ਪ੍ਰਚਾਰ ਕਰੂਗਾ? ਐਸਜੀਪੀਸੀ ਕੀ ਕਰਦੀ ਹੈ, ਜਿਹਦੇ ਸਭ ਤੋਂ ਜ਼ਿਆਦਾ ਪ੍ਰਚਾਰ ਦੀ ਜ਼ਿੰਮੇਵਾਰੀ ਕੌਮ ਨੇ ਪਾਈ ਹੋਈ ਹੈ? ਉਹ 2500 ਰਜਿਸਟਰਡ ਸੰਤ ਹੈ ਪੰਜਾਬ ਦੇ ਵਿੱਚ, ਹਰ ਤਿੰਨ ਪਿੰਡਾਂ ਦੇ ਪਿੱਛੇ ਇੱਕ ਸੰਤ ਬੈਠਾ ਹੈ, ਜਿਹੜੇ ਕਹਿੰਦੇ ਨੇ ਜੀ ਅਸੀਂ ਹਰ ਜਿਹੜਾ ਹਫ਼ਤੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਣੇ ਆ। ਮੈਂ ਕਹਿੰਦਾ ਤੁਸੀਂ ਪ੍ਰਾਣੀਆਂ ਨੂੰ ਥੋੜ੍ਹੀ ਛਕਾਉਣੇ ਹੋ, ਪੁਰਾਣਿਆਂ ਨੂੰ ਛਕਾਉਣੇ ਹੋ। ਜਿੰਨੇ ਤੁਸੀਂ ਦਾਅਵੇ ਕਰਦੇ ਹੋ, ਇੱਥੇ ਤਾਂ ਹਰ ਬੰਦਾ ਸਾਫ਼ ਸਬੂਤ ਹੋਵੇ। ਤੇ ਇੱਥੋਂ ਜਦੋਂ ਕੈਨੇਡਾ ਤੋਂ ਬੱਚੇ ਆਉਂਦੇ ਨੇ, ਉਹ ਤਾਂ ਹੈਰਾਨ ਹੋ ਜਾਂਦੇ ਨੇ ਪਹਿਲੇ ਬੱਚੇ ਕਿ ਇਦੂੰ ਤਾਂ ਜ਼ਿਆਦਾ ਸਿੱਖ ਕੈਨੇਡਾ 'ਚ ਸਾਨੂੰ ਨਜ਼ਰ ਆਉਂਦੇ ਨੇ। ਤੋ ਇਹ ਸਾਰੀਆਂ ਗੱਲਾਂ ਜੋ ਸੁਖਪਾਲ ਸਿੰਘ ਖਹਿਰਾ ਨੇ ਕਹੀਆਂ ਨੇ ਕਿ ਜੀ ਇੱਥੇ ਪੰਜਾਬ ਦੀ ਜਿਹੜੀ ਪੰਜਾਬੀਅਤ ਨੂੰ ਖਤਰਾ ਹੈ, ਖਤਰਾ ਤਾਂ ਆਪ ਹੀ ਹੈ। ਕਿੰਨੇ ਕੁ ਪੰਜਾਬੀਆਂ ਦੇ ਬੱਚੇ ਪੰਜਾਬ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ? ਸੁਰਜੀਤ ਪਾਤਰ ਦਾ ਹੁਣ ਭੋਗ ਪੈ ਕੇ ਹਟਿਆ। ਸੁਰਜੀਤ ਪਾਤਰ ਦੀ ਕਵਿਤਾ ਪੜ੍ਹ ਲਿਓ, ਜਿਹਦੇ 'ਚੋਂ ਇੱਕ ਭਈਏ ਦੀ ਬੱਚੀ ਦਾ ਜ਼ਿਕਰ ਕਰਦਾ ਹੈ, ਜਿਹੜੀ ਸਰਕਾਰੀ ਸਕੂਲ 'ਚ ਪੜ੍ਹਦੀ ਹੈ। ਤੇ ਸਰਕਾਰੀ ਸਕੂਲ 'ਚ ਪੜ੍ਹ ਕੇ ਉਹ ਪੰਜਾਬੀ ਪੜ੍ਹੂ, ਗੁਰਮੁਖੀ ਪੜ੍ਹੂ, ਤੇ ਤੁਹਾਡੇ ਵਾਲਾ ABC ਸਿੱਖੂ ਜਦੋਂ ਜਾ ਕੇ, ਤੇ ਉਦੋਂ ਪੰਜਾਬੀ ਤੇ ਫਿਰ ਕਿਵੇਂ ਅਸੀਂ ਦਾਅਵੇਦਾਰ ਬਣ ਜਾਵਾਂਗੇ? ਆਉਂਦੇ ਨੇ ਬਿਲਕੁਲ, ਉਹ ਪੱਗਾਂ ਵੀ ਬੰਨ੍ਹਣ ਲੱਗ ਗਏ। ਉਹਦਾ ਇੱਕ ਮੈਂ ਗ੍ਰੰਥੀ ਵੀ ਦੇਖਿਆ, ਤੇ ਕਈ ਜਿਹੜੇ ਰੇਹੜੀਆਂ ਲਾਉਂਦੇ ਨੇ ਉਹ ਸਰਦਾਰ ਬਣ ਗਏ ਇੱਥੇ। ਬਣਨਗੇ ਕਿਉਂ ਨਹੀਂ? ਤੁਸੀਂ ਕਿੰਨੇ ਕੁ ਬੰਦੇ ਆਪਣੇ ਕੰਮ ਕਰਦੇ ਨੇ? ਤੁਸੀਂ ਇੱਕ ਦਿਨ ਮੇਰੇ ਕਹਿਣ ਤੋਂ ਤੁਰ ਪਿਓ, ਤੁਸੀਂ ਕਿਸੇ ਵੀ ਸ਼ਹਿਰ ਦੇ ਕਿਸੇ ਬੱਸ ਸਟੈਂਡ ਤੋਂ ਸ਼ੁਰੂ ਹੋ ਜਿਓ, ਰੇਹੜੀਆਂ ਕਿਹਦੀਆਂ ਨੇ, ਰਕਸ਼ੇ ਕਿਹਦੇ ਨੇ, ਆਟੋ ਜ਼ਿਆਦਾ ਕਿਹਦੇ ਨੇ, ਪੈਟਰੋਲ ਪੰਪਾਂ 'ਚ ਬੰਦੇ ਕਿਹੜੇ ਕੰਮ ਕਰਦੇ ਨੇ, ਆਹ ਜਿਹੜੇ ਕਲੀ ਕਰਦੇ ਨੇ, ਜਿਹੜੇ ਟਾਈਲਾਂ ਲਾਉਂਦੇ ਨੇ, ਪੇਂਟ ਕਰਦੇ ਨੇ, ਕਿਹੜੇ ਨੇ ਇਹ ਬੰਦੇ? ਫਿਰ ਤੁਹਾਨੂੰ ਪਤਾ ਲੱਗ ਜੂ ਕਿ ਪੰਜਾਬੀਅਤ ਨੂੰ ਖਤਰਾ ਕੀਹਤੋਂ ਹੈ, ਕੰਮ ਕੌਣ ਕਰਦਾ ਹੈ। ਨਸ਼ਿਆਂ ਨੂੰ ਵੀ ਜਿਹੜਾ ਹੈ ਇਹਨਾਂ ਨੇ ਲਾਤਾ ਸਾਨੂੰ ਪੰਜਾਬੀ ਬੱਚਿਆਂ ਨੂੰ, ਜਿਹੜਾ ਕੰਮ ਨਹੀਂ ਕਰਨਾ, ਨਸ਼ੇ ਕਰੋ, ਤੁਰੇ ਫਿਰੋ ਇੱਧਰ ਉੱਧਰ, ਗੇੜੀਆਂ ਲਾਓ, ਇਹ ਵੀ ਇਹਨਾਂ ਨੇ ਲਾਤਾ। ਨਹੀਂ, ਸੋਚਣ ਦੀ ਜ਼ਰੂਰ ਲੋੜ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਉਂ ਕਿਹਾ ਹੈ? ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਲੜ ਰਿਹਾ ਉਹਦੇ ਕਰਕੇ ਕਿਹਾ ਹੈ, ਜਾਂ ਕਿਸੇ ਹੋਰ ਤੋਂ ਪ੍ਰਭਾਵਿਤ ਹੋ ਕੇ ਕਿਹਾ ਹੈ, ਇਹ ਗੱਲ ਵੱਖਰੀ ਹੈ। ਪਰ ਜਿਹੜੇ ਸਵਾਲ ਨੇ ਉਹ ਵੱਡੇ ਨੇ, ਪੰਜਾਬੀਆਂ ਨੂੰ ਉਹਦੇ ਬਾਰੇ ਸੋਚਣ ਦੀ ਲੋੜ ਹੈ। ਮੇਰਾ ਖਿਆਲ ਹੈ ਕਿ ਪੰਜਾਬੀ ਜ਼ਰੂਰ ਸੋਚਣਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।